ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਮਿਆਰੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 4 ਵੈੜਾਂ ਤੁਹਾਨੂੰ ਦਿਖਾਉਣੀ ਹੈ, ਜਿਨ੍ਹਾਂ ਦੇ ਵਿੱਚੋਂ ਇੱਕ ਗੱਭਣ ਹੈ ਤੇ ਬਾਕੀ ਸਾਰੀਆਂ ਸੂਈਆਂ ਵਾ, ਤਾਜ਼ੀਆਂ ਸੂਈਆਂ ਵਾ, ਸਾਰੇ ਨਾੜੂ ਤੇ ਤਾਜ਼ੇ ਨਾੜੂ ਤੇ ਬੱਚੇ ਆ ਜਿਹੜੇ। ਹਾਂ, ਦੇਖ ਸਕਦੇ ਕੋਈ ਇੱਕ ਇੱਕ ਦੋ ਦੋ ਦਿਨਾਂ ਦੀਆਂ ਸੂਈਆਂ ਵਾ ਜਿਹੜੀਆਂ। ਗੱਲਬਾਤ ਆਪਾਂ ਕਵਲਜੀਤ ਵੀਰ ਨਾਲ ਕਰਦੇ ਹਾਂ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਠੀਕ ਠਾਕ।
ਚਲੋ ਵਧੀਆ ਚਾਹੀਦਾ। ਵੇਖ ਗਿਆ ਮਾਲ ਉਦਣ ਵਾਲਾ ਫਿਰ?
ਹਾਂਜੀ ਵੀਰ ਜੀ, ਬਿਲਕੁਲ।
ਠੀਕ ਹੈ, ਤੇ ਅੱਜ ਵੈੜਾਂ ਜ਼ਿਆਦੀਆਂ ਸੂਈਆਂ ਹੀ ਆ ਫਿਰ?
ਹਾਂਜੀ ਵੀਰ ਜੀ, ਤਿੰਨ ਸੂਈਆਂ ਜੇ ਵੱਛੀਆਂ ਤੇ ਇੱਕ ਉਹ ਪਹਿਲੇ ਸੂਏ ਤਿਆਰ।
ਤਾਜ਼ੀਆਂ ਹੀ ਸੂਈਆਂ ਜਾਂਦੀਆਂ ਨਾ ਸਾਰੀਆਂ?
ਹਾਂਜੀ ਹਾਂਜੀ, ਤਾਜ਼ੀਆਂ ਵੀਰ ਜੀ ਸਾਰੀਆਂ ਹੀ ਆ, ਦੋ ਤੇ ਸੂਈਆਂ ਜੇ ਕੱਲ੍ਹ ਦੀਆਂ ਤੇ ਆਹ ਪਰਸੋਂ ਦੀ ਸੂਈ ਜੇ।
ਅੱਛਾ, ਠੀਕ ਹੈ, ਅਜੇ ਬੋਲੇ ਤੇ ਹੀ ਆ ਕੇ।
ਬੌਲੇ ਤੇ ਜੇ ਤਿੰਨੇ ਹੀ। ਹਾਂਜੀ।
ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਵੀਰ ਜੀ ਕਵਲਜੀਤ ਸਿੰਘ, ਪਿੰਡ ਚਮਿਆਰੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
9855203257।
ਠੀਕ ਹੈ, ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਹੀ ਹੈ, ਇੱਥੋਂ ਹੀ ਆਪਾਂ ਕਰਨੀ ਹੈ। ਥਣਾਂ ਦਾ ਸਾਈਜ਼ ਗੈਪ ਇਹਦਾ ਆਪਾਂ ਦੇਖ ਸਕਦੇ ਹਾਂ ਚੰਗਾ ਹੈ, ਮਿਲਕ ਮੈਨੂੰ ਵੀ ਚੰਗੀ ਲੱਗੀ ਹੈ। ਦੱਸੀਏ ਫਿਰ ਇਹਦੇ ਬਾਰੇ।
ਇਹ ਵੀਰ ਜੀ ਦੂਜਾ ਸੂਆ ਜੇ ਤੇ ਪਰਸੋਂ ਦੀ ਸੂਈ ਜੇ ਵੱਛੀ।
ਹਾਂਜੀ, ਠੀਕ ਆ,
ਬੌਲਾ 15 ਕਿਲੋ ਜੇ ਤਿਆਰ।
ਤਿਆਰ ਬਿਲਕੁਲ।
ਹਾਂਜੀ, ਬਿਲਕੁਲ ਰੈਡੀ ਜਿਹੜਾ।
ਠੀਕ ਆ,
ਹਾਂਜੀ, ਤੇ ਦੁੱਧ 22-23 ਕਿਲੋ ਅਸੀਂ ਚਵਾਈ ਚਵਾਊਗੀ।
ਠੀਕ ਆ, ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਹਾਂਜੀ,
ਬਾਕੀ ਇਹ ਹੈ ਕਿ ਕੱਦ ਕਾਠ ਵੀ ਚੰਗਾ ਵਾ, ਕਾਰਾ ਜਿਹਾ ਸਰੀਰ ਆ। ਮੌਕੇ ਤੇ ਜਿਹੜਾ ਕਹਿੰਦੇ ਕਿ 15 ਲੀਟਰ ਤਿਆਰ ਆ, ਉਹ ਤੁਸੀਂ ਚਵਾਈ ਕਰਕੇ ਖੜਨਾ ਵਾ। ਕਿਸੇ ਵੀ ਪਸ਼ੂ ਦੀ ਅਸੀਂ ਚਵਾਈ ਕਰਕੇ ਵੀਡੀਓ ਨਹੀਂ ਬਣਾਉਂਦੇ, ਆਪਣੀ ਸਮਝਣਾ ਆਪਣੀ ਤਸੱਲੀ ਕਰਕੇ।
ਬਾਕੀ ਠੰਡੀ
ਤੇ ਉਸ ਤਰ੍ਹਾਂ ਵੀ ਠੰਡੀ ਧੀਰੀ ਆ ਜਿਹੜੀ। ਤੇ ਇਹਦਾ ਵੀ ਜੀ ਕਿੰਨਾ ਰੱਖਣਾ ਮੁੱਲ ਫਿਰ ਆਪਾਂ?
ਮੁੱਲ ਇਹਦਾ ਵੀਰ ਜੀ 48,000 ਰੁਪਈਆ ਜੀ।
ਅੱਛਾ, ਤੇ ਵਿੱਚੋਂ ਕਰਨੀ ਕੋਈ ਛੋਟ ਛਾਟ?
ਹਾਂਜੀ, ਹਜ਼ਾਰ ਕਰ ਦਿੰਦੇ ਆ, 47 ਦੇ
ਠੀਕ ਹੈ, 47,000 ਦੀ ਦੇ ਦਿਓ। ਤੇ ਬੱਚਾ ਕੀ ਇਹਦੇ ਮਗਰ?
ਇਹਦੇ ਮਗਰ ਵੀਰ ਜੀ ਵੱਛਾ ਜੇ ਉਹ।
ਇਹਦੇ ਮਗਰ ਬੱਚਾ। ਬੱਚੇ ਤੁਹਾਨੂੰ ਹੁਣੇ ਦਿਖਾ ਦਿੰਦੇ ਆਪਾਂ। ਤੇ ਹੁਣ ਆ ਗਏ ਆਪਣੇ ਕੋਲ ਦੂਸਰੇ ਨੰਬਰ ਤੇ। ਇਹ ਵੀਰ ਜੀ ਕਿੰਨਵਾਂ ਸੂਆ ਸੂਈ ਜੇ?
ਇਹਦਾ ਸੂਆ ਵੀਰ ਜੀ ਪਹਿਲਾ ਜੀ।
ਪਹਿਲਾ ਸੂਆ ਆ।
ਹਾਂਜੀ, ਇਹ ਕੱਲ੍ਹ ਦੀ ਸੂਈ ਜੀ।
ਅੱਛਾ, ਇਹ ਕੱਲ੍ਹ ਦੀ ਸੂਈ ਆ।
ਹਾਂਜੀ, ਇਹਦੇ ਕੋਲ ਵੀਰ 14 ਕਿਲੋ ਬੋਲਾ ਇਸ ਵੇਲੇ ਤਿਆਰ ਜੀ ਬਿਲਕੁਲ।
ਤੇ ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ? ਅੱਛਾ,
ਹਾਂਜੀ, ਦੁੱਧ 17-18 ਕਿਲੋ ਅਸੀਂ ਚਵਾਈ ਜਾਊਗੀ।
ਤੋਰੋ ਹਾਂ ਫਿਰ ਇਹਨੂੰ। ਆਹ ਦੇਖ ਸਕਦੇ ਥਣਾਂ ਦਾ ਸਾਈਜ਼ ਗੈਪ ਇਹਦਾ ਕਾਫੀ ਚੰਗਾ ਵਾ। ਤੋਰੋ ਹਾਂ ਵੀਰ ਜੀ ਇੱਕ ਵਾਰੀ ਇਹਨੂੰ ਫਿਰ।
ਥੋੜਾ ਡਰਦੀ ਡਰਦੀ ਜੀ ਆ, ਬਾਕੀ ਰੰਗ ਰੂਪ ਦੀ ਚੰਗੀ ਆ।
ਬਾਕੀ ਕੋਈ ਰੱਸੀ ਦੀ ਨਹੀਂ ਲੋੜ ਹੈ, ਵੱਛੀ ਠੰਡੀ ਧੀਰੀ ਆ, ਉਹਦਾ ਡਰਦੀ ਹਾਂਜੀ।
ਬਾਕੀ ਇਹ ਆ ਕਿ ਆਪਣਾ ਆਣ ਕੇ ਵੇਖ ਕੇ ਖੜਿਆ ਕਰੋ, ਫਿਰ ਪ੍ਰੋਪਰ ਕੱਦ ਕੁੱਦ ਦਾ ਪਤਾ ਲੱਗ ਜਾਂਦਾ ਕਿਹੜੀ ਵੱਡੀ ਆ, ਕਿਹੜੀ ਛੋਟੀ ਆ।
ਇਹ ਤਾਂ ਦਾ ਕੋਈ ਚੱਕਰ ਨਹੀਂ ਗਾ।
ਤੇ ਇਹਦਾ ਵਿੱਚ ਮੁੱਲ ਫਿਰ ਆਪਾਂ 45,000 ਆ, ਵਿੱਚੋਂ ਕਰਨੀ ਛੋਟ ਛਾਟ 43,000 ਦੀ ਦੇ ਦੋਗੇ।
ਇਹਦਾ ਮੁੱਲ ਵੀ ਜੀ 45,000 ਰੁਪਈਆ ਜੀ। ਹਾਂਜੀ, 43,000 ਦੇ ਦਾਂਗੇ।
ਤੇ ਇਹਦੇ ਮਗਰ ਬੱਚਾ ਕੀ ਆ?
ਹਾਂਜੀ, ਇਹਦੇ ਮਗਰ ਵੀਰ ਜੀ ਵੱਛੀ ਆ, ਉਹ ਖਾਈ ਦੋ ਬੱਚੇ ਇਹਨਾਂ ਦੇ ਨਾਲੋਂ ਨਾਲ।
ਇਹਦੀ ਵੱਛੀ ਕਿਹੜੀ ਜੇ?
ਆਹ ਵੱਛੀ ਇਹਦੀ ਜੇ ਹੁਣ ਵਿਖਾਈ ਜਿਹੜੀ ਚਿੱਟੀ, ਤੇ ਆਹ ਇੱਕ ਨੰਬਰ ਵਾਲੀ ਦਾ ਬੱਚਾ ਜੇ।
ਆਹ ਵੱਛੀ ਜਿਹੜੀ ਹੁਣੇ ਦਿਖਾਈ ਆ ਆਪਾਂ ਤੁਹਾਨੂੰ, ਆਹ ਦੇਖ ਸਕਦੇ ਇੱਕ ਨੰਬਰ ਵਾਲੀ ਦਾ ਵੱਛਾ ਵਾ।
ਹਾਂਜੀ,
ਆਹ ਦੇਖ ਸਕਦੇ ਨਾੜੂ ਜਿਹੜਾ ਨਾਲ ਹੀ ਇਹਦਾ ਵੀ। ਤੇ ਉਹ
ਉਹ ਵੀਰ ਜੀ ਉਹਦੀ ਵੱਛੀ ਜੇ ਕਾਲੀ ਦੀ।
ਕਾਲੀ ਜਿਹੜੀ ਹੁਣ ਦਿਖਾਉਣੀ ਤੁਹਾਨੂੰ, ਉਹਦੀ ਵੱਛੀ ਆ।
ਹਾਂਜੀ, ਨਾੜੂ ਆ ਕੱਲ ਦੀ ਸੂਈ, ਓਦਾਂ ਨਾੜੂ ਚੱਟ ਗਈ ਹੁਣ ਵਿੱਚ ਨਾਲ ਹੀ ਇਹਦਾ।
ਠੀਕ ਹੈ, ਤਾਜ਼ੇ ਹੀ ਆ ਬੱਚੇ ਸਾਰੇ ਬਿਲਕੁਲ ਹੀ।
ਹਾਂਜੀ,
ਥਣ ਇਹਦੇ ਕੋਲ ਵੀ ਕਾਫੀ ਲਾਜਵਾਬ ਲੱਗਾ ਵਾ, ਸਿੰਗਾਂ ਦਾ ਝੁੰਗੀ ਆ ਤੇ ਥਣਾਂ ਤੋਂ ਆਪਾਂ ਦੇਖ ਸਕਦੇ ਕਾਫੀ ਪਿਆਰੀ ਆ ਜਿਹੜੀ। ਤੇ ਕੱਦ ਕਾਠ ਵੀ ਜਰਸੀਆਂ ਦੇ ਹਿਸਾਬ ਨਾਲ ਲਾਈ ਹੈ ਤੇ ਉੱਚਾ ਕੱਦ ਕਾਠ, ਦੋਵੇਂ ਜਰਸੀਆਂ ਜਿਹੜੀਆਂ ਇਹ ਚੰਗੇ ਕੱਦ ਦੀਆਂ ਵਾ। ਤੇ ਇਹ ਵਿੱਚ ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਵੀਰ ਜੀ ਨੇ 17-18 ਕਿਲੋ ਪਹਿਲੇ ਸੂਏ ਚ ਆਇਆ ਜੀ ਇਹਦੇ।
ਅੱਛਾ,
ਹਾਂਜੀ, ਦੁੱਧ 20 ਕਿਲੋ ਅਸੀਂ ਚਵਾਊਗੀ।
ਤੋਰ ਦਈਏ ਫਿਰ ਇਹਨਾਂ ਵੀ।
ਹਾਂਜੀ, ਹੁਣ ਇਸ ਵੇਲੇ ਬੋਲਾ ਕੋ 15 ਕਿਲੋ ਵੀਰ ਜੀ ਤਿਆਰ ਜੇ।
ਦੁੱਧ 20ਲੀਟਰ ਦੇ ਕਰੀਬ ਜਿਹੜਾ ਕਹਿੰਦੇ ਚਵਾਈ ਜੇ ਤਿਆਰ, 15 ਲੀਟਰ ਚਵਾ ਦੋਗੇ?
ਹਾਂ, ਬਿਲਕੁਲ 15 ਕਿਲੋ ਇਸ ਵੇਲੇ ਬਿਲਕੁਲ ਤਿਆਰ ਜੇ, ਕੱਲ ਦੀ ਸੂਈ ਜੇ ਵੱਛੀ, ਦੋ ਚਵਾਈਆਂ ਦੀਆਂ ਹੋ ਗਈਆਂ ਜੇ, ਬਿਲਕੁਲ ਇਹ ਵਧੀਆ।
ਤੋਰ ਦੋ ਫਿਰ ਇਹਨੂੰ, ਲੈ ਜਾਓ ਜੀ। ਬਾਕੀ ਬਿਲਕੁਲ ਫਿਕਸ ਜੇ ਹਵਾਨੇ ਦੀ ਮਾਲਕ ਆ ਜਿਹੜੀ। ਤੇ
ਬਾਕੀ ਚਵਾਈ ਵੀ ਬਹੁਤ ਚੰਗੀ, ਥਣ ਥੁਣ ਵਿਖਾ ਦਿਓ ਕਰੀ, ਬਹੁਤ ਚੰਗਾ ਲੱਗਾ ਥਣ, ਇੰਨਾ ਜਿੱਦਾਂ ਮਰਜ਼ੀ।
ਠੀਕ ਹੈ ਜੀ, ਕਿੰਨਾ ਰੱਖ ਦਈਏ ਇਹਦਾ ਮੁੱਲ ਫਿਰ ਆਪਾਂ?
ਮੁੱਲ ਵੀਰ ਜੀ 46,000 ਦੀ ਵੱਛੀ ਦੇਵਾਂਗੇ,
ਵਿੱਚੋਂ ਕਰਨਾ ਕੋਈ ਮਾਨਤਾਨ?
ਕਰ ਦਾਂਗੇ 1000 ਰੁਪਈਆ 45।
45 ਦੀ ਦੇ ਦੋਗੇ।
ਹਾਂਜੀ,
ਠੀਕ ਹੈ ਜੀ। ਤੇ ਹੁਣ ਇੱਕ ਆ ਜਰਸੀ ਕਾਫੀ ਪਿਆਰੀ ਆ ਗਈ ਆਪਣੇ ਕੋਲ। ਕੱਦ ਕਾਠ ਜਿਹੜਾ ਇਹਦਾ HF ਗਾਵਾਂ ਵਰਗਾ ਕੱਦ ਆ ਜਿਹੜਾ। ਤੇ ਇਹ ਵੀਰ ਜੀ ਕਿੰਨੇ ਕੁ ਦੁੱਧ ਵਾਲੀ, ਪਹਿਲੇ ਸੂਏ ਕਿੰਨਾ ਕੁ ਚਵਾਈ ਜਾਊਗੀ?
ਇਹ ਵੀ ਜੀ ਪਹਿਲੇ ਸੂਏ ਦੁੱਧ 17-18 ਕਿਲੋ ਚਾਹੂਗੀ ਵੱਛੀ।
ਠੀਕ ਹੈ, ਬਾਕੀ ਇਹ ਕਿ ਸੋਹਣੀ ਆ, ਫੱਬਦੀ ਆ ਨਾ ਆਪਣੀ।
ਹਾਂਜੀ, ਹਾਂ, ਪੂਰੇ ਵੱਡੇ ਵੱਡੇ ਕੱਦ ਵਾਲੀ ਆ, ਪੰਜਾਬ ਵਾਲੀ ਜਰਸੀ ਆ।
ਤੇ ਥਣ ਵੀ ਚੰਗਾ ਜਿਹੜਾ ਲੱਗਾ ਵਾ, ਆਹ ਦੇਖ ਸਕਦੇ ਹੈਗੀ ਵੀ ਠੰਡੀ ਧੀਰੀ ਆ ਜਿਹੜੀ।
ਹਾਂਜੀ ਹਾਂਜੀ, ਫਾਰਮ ਵਾਲੀ ਜਰਸੀ ਇਹਦੀ ਵੀ ਹਿਮਾਚਲ ਵਾਲੀ ਆ, ਪੂਰਾ ਫੁੱਲ ਕੱਦ ਆ ਵੱਛੀ ਦਾ।
ਤੋਰੋ ਹਾਂ ਇੱਕ ਵਾਰੀ ਇਹਨੂੰ। ਠੀਕ ਹੈ ਜੀ, ਤੋਰ ਦਿਓ ਇੱਕ ਵਾਰੀ।
ਬਾਕੀ ਅਜੇ ਤਿਆਰ ਹੋਣੀ ਆ, ਦਿਨ ਖੜਦੀ ਆ ਅਜੇ।
ਦੇਖ ਵੀਰ ਜੀ, ਵੱਛੀ 7-8 ਦਿਨ ਤੱਕ ਲੈਂਦੇ ਵੀ ਲੈ ਜੂਗੀ ਜੀ।
ਬਾਕੀ ਚਲੋ ਵੱਧ ਵੀ ਖੜ ਸਕਦੀ ਆ।
ਹਾਂਜੀ, 10 ਵੀ ਨਹੀਂ ਖੜ ਸਕਦੀ ਆ।
ਹਾਂਜੀ ਹਾਂਜੀ।
ਹਾਂਜੀ, 10 ਲੈ ਜੂ ਵੱਛੀ, ਬਣੂ ਬੜੀ ਹੈ।
ਬਾਕੀ ਇਹ ਹੈ ਕਿ ਜਿੰਨੇ ਦਿਨ ਖੜੋਗੇ ਓਨਾ ਬਣਨਾ ਹੀ ਆ ਇਹਨੇ, ਓਨਾ ਤਿਆਰ ਹੀ ਹੋਣਾ ਵਾ ਇਹਨੇ।
ਹਾਂਜੀ, ਓਨੀ ਚੰਗੀ ਆ, ਬਣੂ ਜ਼ਿਆਦੀ। ਬਸ ਬਸ।
ਤੇ ਕਿੰਨਾ ਕੁ ਇਹਦਾ ਫਿਰ ਮੁੱਲ ਰੱਖ ਦਈਏ?
ਮੁੱਲ ਵੀਰ ਜੀ 45,000 ਦੇ ਦਿੰਦੇ ਵੱਛੀ।
45,000 ਆ। ਚਲੋ ਬਾਕੀ ਛੋਟ ਛਾਟ ਮੌਕੇ ਤੇ ਕਰ ਦੋਗੇ।
ਹਾਂਜੀ, ਦੋ ਹੋਰ ਛੱਡ ਦਾਂ, 43 ਦੇ ਦਾਂਗੇ।
ਠੀਕ ਹੈ ਜੀ।
ਹਾਂਜੀ ਹਾਂਜੀ, ਬਾਕੀ ਠੰਡੀ ਠੁੰਡੀ ਪੂਰੀ ਹੈ ਵੱਛੀ, ਵੇਖੋ ਸੰਤ ਨੂੰ ਦੋ ਕਰੀ।
ਤੇ ਠੀਕ ਹੈ ਵੀਰ ਜੀ, ਹੋਰ ਕੁਝ ਕਹਿਣਾ ਫਿਰ? ਬਾਕੀ ਆਪਣੀ ਤਸੱਲੀ ਕਰਕੇ ਕੋਈ ਆਪਣੀ ਸਮਝ ਨਾ ਖੜੇ ਹਨਾ ਇੱਥੋਂ।
ਬਿਲਕੁਲ ਆਪਣੀ ਵੇਖ ਕੇ ਸੂਈਆਂ ਚੋ ਕੇ ਖੜਨ ਤੇ ਆਪਣੀ ਟਿੱਪ ਕੇ ਖੜਨ, ਜੇ ਕੋਈ ਨਹੀਂ ਟਿੱਪਣ ਦੀ ਚਲੋ ਘਰ ਵਾਲੇ ਬੰਦੇ ਨੂੰ ਜਾਏ ਤਾਂ ਵੀ ਥਣਾਂ ਦੀ ਗਰੰਟੀ ਹੋਊਗਾ ਆਪਣੀ ਫੁੱਲ।
ਸੂਈਆਂ ਸਵਾਈਆਂ ਵਾ, ਚਵਾਈ ਕਰਕੇ ਖੜੇ। ਠੀਕ ਆ।
ਹਾਂਜੀ,
ਤੇ ਬਾਕੀ ਸੂਈ ਤੇ ਹਰ ਕੋਈ ਚਵਾਈ ਕਰ ਹੀ ਸਕਦਾ ਵਾ।
ਸੂਈ ਦੀ ਆਪਣੀ ਚੋ ਕੇ ਖੜੋ ਜਿੱਦਾਂ ਮਰਜ਼ੀ, ਆਪਣੀ ਦੋ ਡੰਗ ਭਾਵੇਂ ਖੜੀ।
ਤਸੱਲੀ ਕਰਕੇ ਖੜੋ।
ਹਾਂਜੀ।
ਆਹ ਸਾਰੇ ਪਸ਼ੂ ਆ, ਬਾਕੀ ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਖੜਿਆ ਕਰੋ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।